ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਕਿਸ਼ਨਪੁਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਿੰਡਰ ਕਲਾਂ ਤੇ ਧਨੌਰੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਿੰਡਰ ਕਲਾਂ ਦੀ ਟੀਮ, ਜਿਸ ਨੇ ਸਾਢੇ ਉੱਨੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਧਨੌਰੀ ਦੀ ਟੀਮ, ਜਿਸ ਨੇ ਸੋਲਾਂ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਸੰਦੀਪ ਦੋਦਾ, ਜਿਸ ਨੇ ਨੌ ਰੇਡਾਂ ਪਾ ਕੇ ਅੱਠ ਅੰਕ ਹਾਸਲ ਕੀਤੇ। ਤੇ ਦੋਸਤੋ, ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਸੁੱਖਾ ਭਿੰਡਰ, ਜਿਸ ਨੇ ਅੱਠ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਇਕਤਾਲੀ ਇਕਤਾਲੀ ਹਜ਼ਾਰ ਰੁਪਏ ਦੀ ਕੈਸ਼ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਦੋਸਤੋ, ਧਨੌਰੀ ਦੀ ਟੀਮ ਵਿੱਚ ਰਾਜੂ ਕੋਟਲਾ ਪੜੀ, ਰਵੀ ਦਿਉਰਾ, ਸੋਨਾ ਬਾਂਦਰ ਡੋਡ, ਮਣੀ ਧਨੌਰੀ, ਸ਼ੇਰੂ ਧਨੌਰੀ, ਗੱਬਰ ਤੇ ਭੋਲਾ ਧਨੌਰੀ ਖੇਡੇ। ਤੇ ਦੋਸਤੋ, ਭਿੰਡਰ ਦੀ ਟੀਮ ਵਿੱਚ ਸੰਦੀਪ ਦੋਦਾ, ਗੱਗੀ ਮੱਲਾ, ਰਾਜੂ ਖੋਸਾ ਕੋਟਲਾ, ਰਮਾਨਾ, ਵਰਿੰਦਰ ਪਿਸਟਲ ਤੇ ਸੁੱਖਾ ਖੇਡੇ। ਤੇ ਦੋਸਤੋ, ਅੱਜ ਦੇ ਦੂਜੇ ਕਬੱਡੀ ਕੱਪ ਸਫੂਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਵਕੀਲਾਂ ਵਾਲੀ ਤੇ ਡਰੌਲੀ ਭਾਈ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਵਕੀਲਾਂ ਵਾਲੀ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਡਰੌਲੀ ਭਾਈ ਦੀ ਟੀਮ, ਜਿਸ ਨੇ ਅੱਠ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਰੀਟਾ ਸੂਸਕ ਨਾਨ ਸਟਾਪ ਤੇ ਬੈਸਟ ਸਟਾਪਰ ਨਿਕਲਿਆ ਰਵੀ ਲੋਪੋ। ਦੋਸਤੋ, ਬੈਸਟ ਸਟਾਪਰ ਤੇ ਰੇਡਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਪਿੰਡ ਵਕੀਲਾਂ ਵਾਲੀ ਦੀ ਟੀਮ ਵਿੱਚ ਰੀਟਾ ਸੂਸਕ, ਸੁੱਖਾ ਜਿਉਣ ਵਾਲਾ, ਰਵੀ ਲੋਪੋ, ਸੁੱਖਾ ਤੇ ਸੋਨੀ ਖੇਡੇ। ਤੇ ਡਰੌਲੀ ਭਾਈ ਦੀ ਟੀਮ ਵਿੱਚ ਗੁਰਦੀਪ ਜੀਰਕਪੁਰ, ਜੱਗਾ ਭੂਸੇ, ਅਮਰਿੰਦਰ ਕਿਸ਼ਨਪੁਰਾ, ਜਗਤਾਰ ਤੇ ਬਿੱਲੀ ਖੇਡੇ। ਤੇ ਦੋਸਤੋ, ਅੱਜ ਦੇ ਤੀਜੇ ਕਬੱਡੀ ਕੱਪ ਬਵੇਲੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸਰਹਾਲਾ ਰਣੂਆ ਤੇ ਸ਼ਾਹਕੋਟ ਲੋਐਨਜ਼ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਰਹਾਲਾ ਰਣੂਆ ਦੀ ਟੀਮ, ਜਿਸ ਨੇ ਬਿਆਲੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਾਹਕੋਟ ਲੋਐਨਜ਼ ਦੀ ਟੀਮ, ਜਿਸ ਨੇ ਸਾਢੇ ਤੀਹ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਬਣਿਆ ਬੰਟੀ ਟਿੱਬਾ, ਜਿਸ ਨੇ ਗਿਆਰਾਂ ਰੇਡਾਂ ਪਾ ਕੇ ਗਿਆਰਾਂ ਅੰਕ ਹਾਸਲ ਕੀਤੇ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਪਾਲਾ ਜਲਾਲਪੁਰ, ਜਿਸ ਨੇ ਤੇਰਾਂ ਟੱਚ ਲੈ ਕੇ ਤਿੰਨ ਜੱਫੇ ਲਾਏ। ਦੋਸਤੋ, ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸ਼ਾਹਕੋਟ ਲੋਐਨਜ਼ ਦੀ ਟੀਮ ਵਿੱਚ ਖੁਸ਼ੀ ਦੁੱਗਾ, ਸੰਦੀਪ ਲੁੱਦਰ, ਪਾਲੀ ਫਤਿਹਗੜ੍ਹ ਛੰਨਾ, ਸੰਦੀਪ ਨੰਗਲ ਅੰਬੀਆਂ, ਲੱਖਾ ਸਰਾਵਾਂ, ਫੂਲਾ ਸੂਸਕ, ਸੁਲਤਾਨ ਸਮਸਪੁਰ, ਸ਼ਰਨਾ ਡੱਗੋਰਮਾਣਾ, ਚਿਰਾਗਦੀਨ ਮਈਆਂ ਵਾਲਾ, ਦੀਸਾ ਆਲੋਵਾਲ ਢੇਰੀਆਂ, ਪਿੰਦੂ ਦੁਤਾਲ ਤੇ ਕਮਲ ਨਵਾਂ ਪਿੰਡ ਖੇਡੇ। ਤੇ ਦੋਸਤੋ, ਸਰਹਾਲਾ ਰਣੂਆ ਦੀ ਟੀਮ ਵਿੱਚ ਦੁੱਲਾ ਬੱਗਾ ਪਿੰਡ, ਪਿੰਕਾ ਜਰਗ, ਗੁਰਦੀਪ ਮਾਧੋਪੁਰ, ਬੰਟੀ ਟਿੱਬਾ, ਸੁੱਖਾ ਮਾਲਾ, ਉੱਡਣਾ ਕਾਲਾ ਸੰਘਾ, ਰਮਨ ਮੱਲੀਆਂ, ਬੁੱਗਾ ਮੱਲੀਆਂ, ਵਾਹਿਗੁਰੂ ਸੀਚੇਵਾਲ, ਸ਼ਕਤੀਮਾਨ ਸੰਘਵਾਲ, ਜੌਲ ਰਮੀਦੀ, ਹੈਰੀ ਜਲਾਲਪੁਰ, ਬਚਿੱਤਰ ਦਾਸਪੁਰ ਤੇ ਲੱਡਾ ਬੱਲਪੁਰੀਆ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਨਾਲ ਹੀ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।